ਬਾਜੀ ਮੈਡੀਕਲ ਕੀ ਠੀਕ ਹੋਇਆ ਤੁਹਾਡਾ ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਆਏ ਕੀ ਕਹਿਣਾ ਚਾਹੋ ਵਕੀਲ ਸਾਹਿਬ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਿਓ ਜੀ ਪਰ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾ ਦੇ ਵਿੱਚ ਬੈਠਾ ਰਿਆ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਮੈਂ ਇਕੱਲਾ ਜਲ ਸਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਜੀ ਉੱਥੋਂ ਬਾਅਦ ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾਕਰ ਅੰਮ੍ਰਿਤ ਛਕ ਲੈਨੇ ਆਪਾਂ ਵੀ ਆ ਜਾਓ ਆਪਾਂ ਅੰਮ੍ਰਿਤ ਛਕ ਲੈਨੇ ਆ ਮੈਂ ਇਹ ਗੱਲ ਕਹੀ ਉਹਦੇ ਹਰਮੰਦਰ ਸਾਹਿਬ ਅੰਮ ਸਹੀ ਗਈ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਉਹ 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 ਇਹਨਾਂ ਐਸੀ ਮੈਂ ਜਦੋਂ ਸੌੜੇ ਆਏ ਆ ਜੀ 2200 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2200 ਰੁਪਿਆ ਇਹ ਡਰ ਕਿੱਥੋਂ ਦੇ ਦੇਣਗੇ ਜੀ ਇਹਨਾਂ ਨੂੰ ਇਹ ਸੀਗਾ ਵੀ ਇਹ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ ਵੀ ਮੇਰੇ ਕੋਲ ਕਿੰਨੀ ਸੀ ਪਹਿਲਾਂ ਦੀ ਗੱਲ ਹੈ ਏ ਆਦੇ ਜੀ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਹੈ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 2.5 300 ਬੰਦੇ ਦਾ ਬਰਾਤ ਦਾ ਨਾ ਜੀ ਅਸੀਂ ਸਾਡਾ ਫੱਟੇ 70 ਬੰਦਾ ਲੈ ਕੇ ਆਏ ਨਾ ਨਾ ਜੀ ਸਾਰੇ ਬੰਦੇ ਨਾਲ ਫਿਰ ਜੀ 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ 8000 ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੇਰੀ ਗੱਲ ਠੀਕ ਹੋ ਜਾ ਤੁਹਾਡਾ ਤੁਹਾਨੂੰ ਲੱਗਦਾ ਇੱਕ ਮਨਸਾਬ ਨਾਲ ਗੱਲ ਕਰ ਲਿਓ ਜੀ ਵਕੀਲਾਂ ਨਾਲ ਉਹਨਾਂ ਕੋਲ ਆ ਸਾਰਾ ਕੁਝ ਕੋਈ ਕਸਟਡੀਜ਼ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੋਈ ਮ ਬਾਕੀ ਜੀ ਤੁਸੀਂ ਸਾਰਿਆਂ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ ਇਹ ਮੁੰਡੇ ਤੇ ਜਿਹੜਾ ਹਮਲਾ ਹੋਇਆ ਜੀ ਉਹ ਜਿਹੜੀ ਸੀਸੀਟੀਵੀ ਵੀਡੀਓ ਤੁਸੀਂ ਦੇਖੀ ਆ ਉਹ ਬਾਹਰਲੀ ਆ ਜੀ ਅੰਦਰ ਇਹਦੇ ਸਿਰ ਪਾੜੇ ਗਏ ਅੰਦਰ ਅੰਦਰ ਜਾ ਕੇ ਉਹ ਵੀਡੀਓ ਘਟਾਓ ਜੀ ਉਹ ਚੋਂ ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ ਉੱਥੇ ਸਿਰ ਪਾੜਿਆ ਇਹਦਾ ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ ਇਹਨਾਂ ਦੇ ਇਹਨਾਂ ਦਾ ਕੋਈ ਫਾਇਦਾ ਨਹੀਂ ਝੂਠ ਬੋਲਦੇ ਨੇ ਫਿਰ ਬਸ ਇੰਨੀ ਕੁ ਵੀਡੀਓ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਪਿਛਲੀ ਵਾਰ ਜੀ ਮੈਂ ਜਦੋਂ ਜੇ ਲੱਗਿਆ ਮੇਰੇ ਘੋੜੀਆਂ ਨੂੰ ਜ਼ਹਿਰ ਪਾ ਦਿੱਤੀ ਸੀ ਇਸ ਵਾਰ ਰੱਬ ਦਾ ਵਾਸਤਾ ਮੈਂ ਤਾਂ ਨਹੀਂ ਹਿੰਗ ਸਿੰਘਾਂ ਨੂੰ ਬੇਨਤੀ ਕਰਦਾ ਹੋਰ ਤੇ ਮੈਨੂੰ ਭਰੋਸਾ ਨਹੀਂ ਸਾਡੇ ਜਿੰਨਾ ਚਿਰ ਮੈਂ ਢੇਲ ਤਾਂ ਆਉਂਦਾ ਨਹੀਂ ਸਾਡੇ ਪਹਿਰਾ ਲਾ ਦਿਓ ਕੁਛ ਦਿਨ ਤੇ ਆਹ ਨੰਬਰ ਆ ਜੀ ਸਾਡਾ ਆਸ਼ਰਮ ਦਾ 82 830 ਦੇਖ ਲਓ 82 803 90 442 9 ਇਹ ਨਹੀਂ ਤੇ ਹੋਣੀ 82 83079442 ਕਿੰਨੇ ਕੋੜੀਆਂ ਜੀ ਕੋੜੀਆਂ ਜੀ ਬਸ ਪਹਿਲਾਂ ਮਾਰਚੇ ਹੁਣ ਤਾਂ ਹੈਗੇ ਪਹਿਰਾ ਲਾ ਦਿਓ ਇੱਕ ਜੀ ਮੇਰੀ ਕਿਸੇ ਤੋਂ ਸਾਨੂੰ ਬਸ ਇੰਨੀ ਤੇ ਬੇਨਤੀ ਹੈ ਜੀ ਮੇਰੇ ਅनाथ ਆਸ਼ਰਮ ਤੇ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਜੀ ਕੋਈ ਭੁੱਖਾ ਨਹੀਂ ਮਰਨਾ ਚਾਹੀਦਾ ਤੇ ਬਸ ਇੰਨੀ ਕੀ ਬੇਨਤੀ ਹੈ ਜੀ ਹੋਰ ਕੋਈ ਠੀਕ ਅੱਜ ਅਸੀਂ ਤੁਸੀਂ ਕਰੋ ਵੀ ਕੱਲ ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਗੁਰਵਿੰਦਰ ਸਿੰਘ ਬਾਬਾ ਜੀ ਖੜੀ ਵਾਲੇ ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਂਡ ਦੀ ਸਟੇਟ ਹੈ ਕਿ ਨਹੀਂ ਸੋ ਬਿਲਕੁਲ ਉਹਦੇ ਵਿੱਚ ਕੱਲ ਕੋਰਟ ਨੇ ਮਾਨਜੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸਬਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ 1 ਦਿਨ ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ 1 ਦਿਨ ਲਈ ਰੱਖਿਆ ਜਾਵੇ ਸੋ ਅੱਜ ਅਸੀਂ 11:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ ਮੈਨੂੰ ਪਹਿਲਾਂ ਦੱਸਣਾ ਮੇਰਾ ਭੰਗ ਹੈ ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ ਉਹਨਾਂ ਨੇ ਦੱਸਿਆ ਕਿ ਜੀ 노 ਡਾਊਟ ਕੰਪਲੈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਹ ਸੌਟਰ ਦੀ ਸਾਡੀ ਮਾਨ ਚੁੱਕਦੀ ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੋਕੇ ਤੇ ਸਿਵਲ ਹਸਪੀਟਲ ਫਤਿਹਗੜ ਸਾਹ ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦਿਆਂ ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹੜੀਏ ਵੀ ਜੋ ਲਿਖਤ ਪਰ ਇੱਕ ਹੁੰਦਾ ਫਿਜ਼ੀਕਲੀ ਸੋ ਫਿਜ਼ਿਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ ਈਵਨ ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ ਐਕਚੁਅਲ ਅਸੈਸਮੈਂਟ ਇਹ ਕਿ ਜੇ ਮੇਰਾ ਡੈਂਚਰ ਜਿਹੜਾ ਮੇਨ ਜਵੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਕੈਪਲੀਕੇਸ਼ਨ ਅਸੀਂ ਤਿਆਰ ਕੀਤੀ ਕੀ ਐਟ ਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55ਏ ਪਹਿਲਾਂ ਸਾਡਾ ਸੀ ਆਰ ਪੀ ਸੀ ਸੀਗਾ ਹੁਣ ਸੈਕਸ਼ਨ 56 ਹੈ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ ਉਹਦੇ ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ ਸੋ ਅਸੀਂ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਪੁੱਟ ਅਪ ਕੀਤੀ ਹੁੰਦਾ ਮੇਨ ਟਾਈਮ ਨੋ ਡਾਊਟ ਪਹਿਲਾਂ ਸਾਡੇ 12:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਜੋਗ ਦੇ ਵਿੱਚ ਪ੍ਰੋਡਿਊਸ ਕਰਨ ਲਈ ਲੈ ਕੇ ਆਈ ਫਿਰ ਸਰਪ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਟ੍ਰੋਥ ਤੇ ਉਹਨਾਂ ਦੀ ਤੁਸੀਂ ਕਹੋ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗ ਤਾਂ ਫਿਰ ਸੈਕੰਡ opinion ਦੇ ਵਿੱਚ ਜਾ ਕੇ ਤੁਸੀਂ ਇਹ ਕਹ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸੈਂਸਿਟਿਵ ਇਸ਼ੂ ਹੈ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸਟ ਜਾਂ ਡੈਂਟਲ ਉਹਦੀ opinion ਉਹਨਾਂ ਨੇ ਲਿਖਤੀ ਵੀ ਉਹਦੀ ਕੀ ਸਰਜਿਕਲ opinion ਸੋ ਸਬਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਹਾਂਗਾ ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਉਹ ਉਹਨੂੰ ਇਨਸਟੈਡ ਆਫ ਕਿ ਕੋਰਟ ਦੇ ਵਿੱਚ ਮਾਂਜੋਕ ਦੇ ਵਿੱਚ ਲੈ ਕੇ ਪ੍ਰੋਡਿਊਸ ਕਰਦੇ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ ਜਦੋਂ ਕਿ ਪ੍ਰੋਵੀਜ਼ਨ ਆਫ ਲਾ ਬੜੇ ਕਲੀਅਰ ਨੇ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮਲਜਮ ਨੂੰ ਕੋਰਟਸ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹਨੂੰ ਮੈਡੀਕਲ ਐਗਜ਼ਾਮਿਨ ਕਰਵਾ ਕੇ ਲਿਆਓ ਹੁਣ ਸਾਡੇ ਵਾਲੇ ਕੇਸ ਦੇ ਵਿੱਚ ਕੀ ਸੀ ਪਹਿਲਾਂ ਕੋਰਟ ਚ ਪ੍ਰੋਡਿਊਸ ਕੀਤਾ ਕੁਦਰਤੀ ਜੱਜ ਸਾਹਿਬ ਉਸ ਸਮੇਂ ਨਹੀਂ ਸੀ ਬੈਠੇ ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪਤਲ ਦੇ ਲੈ ਕੇ ਗਿਆ ਤਾਂ ਫਿਰ ਇਸਟੇਟੋਫਿ ਸਿਵਲ ਹਸਪਤਲ ਚੋਂ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ ਚ ਲਿਆਉਂਦੇ ਉਹਨਾਂ ਨੂੰ ਜਾ ਕੇ ਥਾਣੇ ਲੈ ਗਏ ਸੋ ਸਬਸੀਕੁਐਂਟਲੀ ਥਾਣੇ ਜਾ ਕੇ ਤੁਸੀਂ ਕਹੜੋ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰਟ ਇਨਫੋਰਮੇਸ਼ਨ ਜੋ ਉੱਥੇ ਕਿਸੇ ਮੈਨੂੰ ਬੰਦਿਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅ ਸੋ ਸਬਸੀਕੁਐਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨਸ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸੀਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ ਕਿਉਂ ਫਟਾਫਟ ਇੱਕ ਖਾਣਾ ਪੂਰਤੀ ਕੀਤੀ ਵੀ ਜੋ ਲਿਖਿਆ ਬਸ ਉਹ ਕਰਕੇ ਭਰਤਾ ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜੇ ਤੇ ਇਸ ਗੱਲ ਦੀ ਕਹਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ ਸੋ ਸਾਡੀ ਤੁਸੀਂ ਇਹ ਗੱਲ ਕਹੋ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ ਪੁਲਿਸ ਕਸਟਡੀ ਉਬਲੀਕ ਪੁਲਿਸ ਹਰਮਾਨ ਸੀ ਉਹ ਇੱਕ ਦਿਨ ਸੀ ਸੋ ਜਿਹੜੀ ਵੀ ਕੋ ਗੱਲ ਸੀਗੀ ਕਿ ਲੈਸ ਵੈਪਨ ਅਸੀਂ ਰਿਕਵਰ ਕਰਨਾ ਨਾਥਿੰਗ ਹੈਸ ਬੀਨ ਰਿਕਵਰਡ ਐਸ ਪਰ ਇਨਸਟਰਕਸ਼ਨਸ ਆਫ ਮਾਈ ਕਲੈਂਟ ਸੋ ਅੱਜ ਮੈਂ ਇਹਨੂੰ ਇਹਨੂੰ ਨਰਸ਼ਲ ਕਰਦਨੇ ਆ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਆਰਡਰ ਕੀਤਾ ਕਿ ਸੈਕਸ਼ਨ 55ਏ ਤੇ ਹੁਣ 65 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ ਅਥਾਰਟिटीज ਨੂੰ ਹਦਾਇਤ ਕੀਤੀ ਹੈ ਵੀ ਇਮੀਡੀਏਟਲੀ ਜੁਡੀਸ਼ੀਅਲ ਲੱਗਿਆਂ ਭੇਜਨ ਤੇ ਤੁਸੀਂ ਜਿਹੜੀਆਂ ਜੇਲ ਅਥਾਰਟिटीज ਨੇ ਉਹਨਾਂ ਦਾ ਵੀ ਫਰਜ਼ ਬੰਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹੋ ਜੂ ਇਨ ਕਸਟਡੀ ਪੁਲਿਸ ਕਸਟਡੀ ਹੈ ਤੇ ਭਾਵੇਂ ਉਹ ਜੁਡੀਸ਼ੀਅਲ ਲੋਕਅਪ ਦੇ ਵਿੱਚ ਇਹ ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਏ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਫਿਰ ਉਸ ਤੋਂ ਬਾਅਦ ਸਬਸਿਕਵੈਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਏ ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ ਰਜੇਂਦਰਾ ਹਸਪੀਟਲ ਏ ਬੱਤੀ ਵਾਲਾ ਹਸਪੀਟਲ ਏ ਜੋ ਵੀ ਹੋਏਗਾ ਸਬਸਿਕਵੈਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਏ ਸੋ ਸਾਡੇ ਵਾਸਤੇ ਕੋਈ ਗੱਲ ਜਿੱਟਦੀ ਏ ਕਿ ਕੀ ਕੀ ਕੀਨੇ ਕਿਨਨ ਤੇ ਇਸ ਕੀ ਤਰ੍ਹਾਂ ਦੇ ਸੀ? ਸਾਡੇ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ। ਠੀਕ। ਮੈਡੀਕਲ ਕਰਾਣ ਵਾਸਤੇ ਵੀ ਕਿਹਾ ਗਿਆ ਨਾ ਬਾਬੇ। ਮੈਡੀਕਲ ਆਲਰੇਡੀ ਪਹਿਲਾਂ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਜੀ। ਅ ਬਾਕੀ ਜਿਹੜਾ ਜੇਲ ਭਵਗਾਂ ਨੇ ਆ ਉਹ ਜਿਹੜਾ ਸਭ ਚੈੱਕਅਪ ਕਰ ਲਗੇ ਉਹ ਜੋ ਵੀ ਮੈਡੀਕਲ ਉਹ ਕਰ ਲਿਆ। ਬਲਡ ਟੈਸਟ ਵੀ ਹੋਇਆ ਬਾਬੇ। ਕਰਾਇਆ ਗਿਆ ਜੀ। ਤੇ ਘੱਟ ਕਾਣ ਦੀ ਉਮੀਦ ਹੈ ਕੋ। ਗੱਲ ਕਰਦੇ ਨਾ। ਸਵੇਰੇ ਸੈਲ ਕਿਹੜੇ ਕਿਹੜੇ ਟੈਸਟ ਹੋਣਗੇ ਅੱਜ? ਅ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਵਰਟੀਕਲ ਹੋਇਆ ਜੀ ਇੱਕ ਬਾਬਾ ਜੀ ਟੌਪ ਟੈਸਟ ਹੋਇਆ